ਮਾਂ, ਮੈਂ ਕੀ ਕਰਾਂ ਤੇਰੇ ਵਾਸਤੇ, ਮੈਂ ਕੁਝ ਕਰ ਨਹੀਂ ਸਕਿਆ। ਪਹਿਲਾਂ ਸਹੀ ਦੀ ਚੌਥੀ ਕਲਾਸ ਤੱਕ ਸਹੀ ਪੜ੍ਹਿਆ ਗਾ, ਚੌਥੀ ਕਲਾਸ 'ਚ ਆ ਕੇ ਘਟੀ ਸੀ ਨਿਗਾਹ। ਉਸ ਤੋਂ ਬਾਅਦ ਬਸ ਬਾਅਦ 'ਚ ਪਤਾ ਲੱਗਿਆ ਵੀ ਅਟੈਕ ਹੋਇਆ ਸੀ ਕੋਈ, ਉਹਨਾਂ ਨੇ ਅੱਖਾਂ ਦੀਆਂ ਨਾੜਾਂ ਅਟੈਕ ਨੇ ਖਤਮ ਕਰਤੀਆਂ ਜੀ, ਜਿਹੜੀਆਂ ਅੱਖਾਂ ਦੀਆਂ ਖੂਨ ਵਾਲੀਆਂ ਨਾੜਾਂ ਹੁੰਦੀਆਂ ਨੇ। ਉਸ ਤੋਂ ਬਾਅਦ ਹੌਲੀ ਹੌਲੀ ਘਟਦੀ, ਡੈਡੀ ਇਲਾਜ ਕਰਾਉਂਦੇ ਰਹੇ ਵੀ ਠੀਕ ਹੋ ਜੂ, ਠੀਕ ਹੋ ਜੂ। ਬਹੁਤ ਜਗ੍ਹਾ 'ਤੇ ਇਲਾਜ ਕਰਾਇਆ ਪਰ ਇਲਾਜ ਨਹੀਂ ਹੋਇਆ ਸਾਡਾ। ਜੋ ਵੀ ਕਰ ਸਕੇ ਮੇਰੇ ਡੈਡੀ ਨੇ ਉਹ ਕਰਿਆ, ਪਰ ਲਾਸਟ 'ਤੇ ਆ ਕੇ ਸਾਨੂੰ ਲਿਖ ਕੇ ਦੇ ਦਿੱਤਾ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ।
ਮਾਤਾ ਜੀ ਵੀ ਬਿਮਾਰ ਨੇ, ਭੈਣ ਵੀ ਠੀਕ ਨਹੀਂ ਹੈਗੀ, ਤੁਸੀਂ ਵੀ ਕਮਾਈ 'ਚ ਅਸਮਰਥ ਹੋਗੇ, ਕੋਈ ਕੰਮ ਕਾਰ ਨਹੀਂ ਕਰ ਸਕਦੇ, ਫਿਰ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ? ਕਿਉਂਕਿ ਤਿੰਨ ਹਜ਼ਾਰ ਤਾਂ ਪੈਨਸ਼ਨ ਹੈ, ਚਾਰ ਹਜ਼ਾਰ ਰੁਪਇਆ ਕਿਰਾਇਆ।
ਜੀ ਬਸ ਉਹ ਵੀ ਭੈਣ ਭਰਾਵਾਂ ਦੇ ਸਿਰ 'ਤੇ ਹੈਗਾ, ਆਪਣੇ ਦਫ਼ਤਰ ਖੜ੍ਹੇ ਨੇਗੇ, ਬਾਕੀ ਉੱਪਰ ਵਾਲਾ ਹੈਗਾ। ਬਹੁਤ ਭਰਾ ਕਹਿੰਦੇ ਨੇ ਵੀ ਤੂੰ ਨਾ ਰੋ, ਤੂੰ ਨਾ ਰੋ, ਪਰ ਵੀਰੇ ਮੈਂ ਮੈਨੂੰ ਪਤਾ ਹੈਗਾ ਵੀ ਮੇਰੇ ਹਾਲਾਤ ਕੀ ਨੇ। ਵੀਰੇ ਨਹੀਂ, ਅਗਲਾ ਕਹਿੰਦਾ ਸੰਸਥਾ 'ਚ ਵਗ ਜਾਓ, ਉੱਥੇ ਵਗ ਜਾਓ। ਵੀਰੇ ਮੈਂ ਮੇਰੀ ਮਾਂ ਨੂੰ, ਮੇਰੀ ਭੈਣ ਨੂੰ ਕਿਤੇ ਨਹੀਂ ਲੈ ਕੇ ਜਾਂਦਾ। ਜੇ ਤਾਂ ਪਰਮਾਤਮਾ ਸੁਣ, ਵਾਹਿਗੁਰੂ ਉਹ ਬੈਠਾ ਹੈਗਾ, ਜੇ ਤਾਂ ਇਹ ਵਾਹਿਗੁਰੂ ਸੁਣੂ ਤਾਂ ਤਾਂ ਸਾਡਾ ਘਰ ਬਣ ਜੂਗਾ, ਸਾਡੇ ਹਾਲਾਤ ਸੁਧਰ ਜਾਣਗੇ। ਨਹੀਂ।
ਅੱਜ ਤੁਹਾਨੂੰ ਰੂਬਰੂ ਕਰਾਵਾਂਗੇ ਇੱਕ ਅਜਿਹੇ ਪਰਿਵਾਰ ਦੇ ਨਾਲ, ਕਿਉਂਕਿ ਇੱਕ ਪਰਿਵਾਰ ਹੈ, ਤਿੰਨ ਜਣੇ ਹਨ ਅਤੇ ਤਿੰਨੇ ਜਣੇ ਹੈਂਡੀਕੈਪਟ ਹਨ। ਜੋ ਵੀਰ ਜੀ ਹਨ, ਇਹਨਾਂ ਦੀ ਅੱਖਾਂ ਦੀ ਜੋ ਰੋਸ਼ਨੀ ਹੈ ਲਗਾਤਾਰ ਘਟਦੀ ਜਾ ਰਹੀ ਹੈ। ਬਚਪਨ ਤੋਂ ਹੀ ਇਹ ਰੋਗ ਲੱਗ ਗਿਆ ਸੀ ਤੇ ਹੁਣ ਬਿਲਕੁਲ ਵੀ ਦਿਖਾਈ ਨਹੀਂ ਦੇ ਰਿਹਾ। ਗੱਲ ਕੀਤੀ ਜਾਵੇ, ਮਾਤਾ ਜੀ ਵੀ ਮੌਜੂਦ ਨੇ, ਇਹਨਾਂ ਨੂੰ ਪੋਲੀਓ ਹੋਇਆ ਹੋਇਆ ਹੈ, ਜਿਸ ਕਰਕੇ ਤੁਰਨ ਫਿਰਨ ਦੇ ਵਿੱਚ ਅਸਮਰਥ ਹਨ, ਨਾਲ ਹਾਰਟ ਵਰਗੀ ਭਿਆਨਕ ਬਿਮਾਰੀ ਵੀ ਲੱਗੀ ਹੋਈ ਹੈ। ਲੜਕੀ ਦੀ ਗੱਲ ਕੀਤੀ ਜਾਵੇ, ਲੜਕੀ ਬੋਲ ਨਹੀਂ ਸਕਦੀ, ਸਮਝ ਨਹੀਂ ਸਕਦੀ। ਤਾਂ ਇਨਕਮ ਸੋਰਸ ਹੈ ਜੋ ਇਹਨਾਂ ਦਾ ਤਿੰਨ ਹਜ਼ਾਰ ਰੁਪਈਆ, ਇਹਨਾਂ ਨੂੰ ਦੋ ਜਣਿਆਂ ਦੀ ਹੈਂਡੀਕੈਪਟ ਦੀ ਪੈਨਸ਼ਨ ਮਿਲਦੀ ਹੈ ਅਤੇ ਕਿਰਾਇਆ ਜੋ ਹੈ ਚਾਰ ਹਜ਼ਾਰ ਰੁਪਇਆ ਹੈ। ਹੁਣ ਬਾਈ ਦੱਸ ਰਿਹਾ ਸੀ ਕਿ ਮੰਗ ਠੰਗ ਕੇ ਚਾਰ ਹਜ਼ਾਰ ਰੁਪਇਆ ਕਿਰਾਇਆ ਪੂਰੇ ਕਰਦੇ ਹਾਂ, ਕਿਉਂਕਿ ਹਜ਼ਾਰ ਰੁਪਇਆ ਘੱਟ ਜਾਂਦਾ, ਪੰਜਾਹ ਰੁਪਏ ਆਟੋ ਵਾਲਾ ਵੀ ਲੈ ਜਾਂਦਾ ਲੈ ਆਉਂਦਾ। ਤਾਂ ਰੋਟੀ ਦੀ ਗੱਲ ਕੀਤੀ ਜਾਵੇ ਤਾਂ ਜੇ ਕੋਈ ਦਾਨੀ ਸੱਜਣ ਰੋਟੀ ਦੇ ਜਾਂਦਾ ਜਾਂ ਕੋਈ ਰਾਸ਼ਨ ਦੇ ਜਾਂਦਾ ਤਾਂ ਖਾ ਲੈਂਦੇ ਹਨ, ਲੇਕਿਨ ਹਾਲਾਤ ਹਨ ਜੋ ਬਦ ਤੋਂ ਬਦਤਰ ਹਨ। ਕਿਉਂ ਹਾਲਾਤ ਬਣੇ ਇਹੋ ਜਿਹੇ, ਗੱਲ ਕਰਾਂਗੇ ਬਾਈ ਦੇ ਨਾਲ। ਵੀਰ ਜੀ ਦੀਪਕ ਜੀ, ਐਂ ਦੱਸੋ ਪਹਿਲਾਂ, ਜੋ ਅੱਖਾਂ ਦੀ ਰੋਸ਼ਨੀ ਹੈ ਇਹ ਕਦੋਂ ਤੋਂ ਗਈ? ਕਿਉਂਕਿ ਸੁਣਨ ਚ ਆਇਆ ਕਿ ਬਚਪਨ ਤੋਂ ਤੁਸੀਂ ਬਿਲਕੁਲ ਠੀਕ ਸੀਗੇ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰ ਜੀ, ਪਹਿਲਾਂ ਸਹੀ ਤੀ ਚੌਥੀ ਕਲਾਸ ਤੱਕ ਸਹੀ ਪੜ੍ਹਿਆ ਗਾ, ਚੌਥੀ ਕਲਾਸ 'ਚ ਆ ਕੇ ਘਟੀ ਸੀ ਨਿਗਾਹ। ਉਸ ਤੋਂ ਬਾਅਦ ਬਸ ਬਾਅਦ 'ਚ ਪਤਾ ਲੱਗਿਆ ਵੀ ਅਟੈਕ ਹੋਇਆ ਸੀ ਕੋਈ, ਉਹਨਾਂ ਨੇ ਅੱਖਾਂ ਦੀਆਂ ਨਾੜਾਂ ਅਟੈਕ ਨੇ ਖਤਮ ਕਰਤੀਆਂ ਜੀ, ਜਿਹੜੀਆਂ ਅੱਖਾਂ ਦੀਆਂ ਖੂਨ ਵਾਲੀਆਂ ਨਾੜਾਂ ਹੁੰਦੀਆਂ ਨੇ। ਉਸ ਤੋਂ ਬਾਅਦ ਹੌਲੀ ਹੌਲੀ ਘਟਦੀ, ਡੈਡੀ ਇਲਾਜ ਕਰਾਉਂਦੇ ਰਹੇ ਵੀ ਠੀਕ ਹੋ ਜੂ, ਠੀਕ ਹੋ ਜੂ। ਬਹੁਤ ਜਗ੍ਹਾ 'ਤੇ ਇਲਾਜ ਕਰਾਇਆ ਪਰ ਇਲਾਜ ਨਹੀਂ ਹੋਇਆ ਸਾਡਾ। ਜੋ ਵੀ ਕਰ ਸਕੇ ਮੇਰੇ ਡੈਡੀ ਨੇ ਉਹ ਕਰਿਆ, ਪਰ ਲਾਸਟ 'ਤੇ ਆ ਕੇ ਸਾਨੂੰ ਲਿਖ ਕੇ ਦੇ ਦਿੱਤਾ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ, ਜਿਹੜੀਆਂ ਅੱਖਾਂ ਦੀਆਂ ਨਾੜਾਂ ਨੇ ਉਹ ਖੂਨ ਵਾਲੀਆਂ ਖਤਮ ਨੇ ਅਤੇ ਜਿੰਨਾ ਟਾਈਮ ਰਹੂਗੀ ਰਹੂਗੀ ਨਿਗਾਹ, ਖੜ੍ਹ ਵੀ ਸਕਦੀ ਹੈ, ਘੱਟ ਵੀ ਸਕਦੀ ਹੈ, ਨਹੀਂ ਵੀ ਰਹਿ ਸਕਦੀ ਬਿਲਕੁਲ। ਉਸੇ ਟਾਈਮ ਕਹਿ ਤਾ ਸੀ ਅਤੇ ਹੌਲੀ ਹੌਲੀ ਘਟਦੀ ਵੀਰ ਜੀ ਅੱਜ ਚਾਰ ਪਰਸੈਂਟ ਦੱਸਦੇ ਨੇ ਡਾਕਟਰ ਸਾਹਿਬ। ਅੱਖ ਦੇ ਇੱਕ ਸਾਈਡ ਤੋਂ ਦਿਖਦਾ ਹੈਗਾ, ਉਹ ਵੀ ਐਂ ਪਤਾ ਲੱਗ ਰਿਹਾ ਵੀ ਦਿਨ ਹੈ ਕਿ ਰਾਤ ਹੈ, ਪਰ ਇਹ ਨਹੀਂ ਹੈਗਾ ਵੀ ਮੈਂ ਇਕੱਲਾ ਕਿਤੇ ਚੱਲ ਜੂੰਗਾ, ਉਹ ਨਹੀਂ ਮੈਂ ਜਾ ਸਕਦਾ ਜੀ।
ਵੀਰ ਜੀ, ਚੰਡੀਗੜ੍ਹ ਗਏ ਹੋ, ਪੀ ਜੀ ਆਈ ਗਏ ਹੋਵੋਗੇ, ਉੱਥੋਂ ਦੇ ਡਾਕਟਰਾਂ ਨੇ ਕੀ ਕਿਹਾ? ਕਿਉਂਕਿ ਉੱਥੋਂ ਤਾਂ ਅੱਖਾਂ ਵੀ ਚੇਂਜ ਹੋ ਜਾਂਦੀਆਂ ਨੇ।
ਅੱਖਾਂ ਚੇਂਜ ਕਰਾ ਕੇ ਕੋਈ ਫਾਇਦਾ ਨਹੀਂ ਹੈਗਾ ਜੀ, ਅੱਖਾਂ ਉਹ ਬਿਲਕੁਲ ਠੀਕ ਨੇ ਕਹਿੰਦੇ, ਅੱਖਾਂ ਦੀ ਕੋਈ ਦਿੱਕਤ ਨਹੀਂ ਹੈਗੀ, ਪਰ ਜਿਹੜੀਆਂ ਅੱਖਾਂ ਦੀਆਂ ਖੂਨ ਵਾਲੀਆਂ ਨਾੜਾਂ ਹੁੰਦੀਆਂ ਨੇ ਜੀ, ਉਹ ਨਾੜਾਂ ਖਤਮ ਨੇ ਵੀ ਉਹਨਾਂ ਦਾ ਕੋਈ ਇਲਾਜ ਨਹੀਂ ਹੈਗਾ ਜੀ।
ਵੀਰ ਜੀ, ਫਿਰ ਘਰ ਦਾ ਗੁਜ਼ਾਰਾ, ਕਿਉਂਕਿ ਮਾਤਾ ਜੀ ਵੀ ਬਿਮਾਰ ਨੇ, ਭੈਣ ਵੀ ਠੀਕ ਨਹੀਂ ਹੈਗੀ, ਤੁਸੀਂ ਵੀ ਕਮਾਈ 'ਚ ਅਸਮਰੱਥ ਹੋਵੋਗੇ, ਕੋਈ ਕੰਮ ਕਾਰ ਨਹੀਂ ਕਰ ਸਕਦੇ, ਫਿਰ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ? ਕਿਉਂਕਿ ਤਿੰਨ ਹਜ਼ਾਰ ਤਾਂ ਪੈਨਸ਼ਨ ਹੈ, ਚਾਰ ਹਜ਼ਾਰ ਰੁਪਇਆ ਕਿਰਾਇਆ।
ਵੀਰ ਜੀ ਬਸ ਉਹ ਵੀ ਭੈਣ ਭਰਾਵਾਂ ਦੇ ਸਿਰ 'ਤੇ ਹੈਗਾ, ਆਪਣੇ ਦਫ਼ਤਰ ਖੜ੍ਹੇ ਨੇਗੇ, ਬਾਕੀ ਉੱਪਰ ਵਾਲਾ ਹੈਗਾ, ਜੋ ਵਾਹਿਗੁਰੂ ਨੇ ਰੱਖਿਆ ਹੈਗਾ ਤਾਂ ਉਹ ਸਾਥ ਨਹੀਂ ਛੱਡਦਾ। ਉਸ ਵਾਹਿਗੁਰੂ 'ਤੇ ਭਰੋਸਾ ਬਸ। ਜਿਹੜਾ ਇਹ ਕਹਿੰਦੇ ਨੇ ਦੁਨੀਆ 'ਤੇ ਰੱਬ ਨਹੀਂ ਹੈਗਾ, ਹੈਗਾ ਵੀਰੇ, ਉਹ ਸਾਨੂੰ ਪਤਾ ਵੀ ਹੈਗਾ। ਉਹ ਵਾਹਿਗੁਰੂ ਦੀ ਹਜ਼ੂਰੀ 'ਚ ਵੀਰੇ ਟਾਈਮ ਕੱਟ ਰਹੇ ਹੈਗੇ, ਜਿੰਨਾ ਟਾਈਮ ਉਹਨੇ ਰੱਖਿਆ ਹੈਗਾ ਉਨਾ ਟਾਈਮ ਰੱਖੂਗਾ, ਕੁਛ ਨਹੀਂ ਹੋਣ ਦਿੰਦਾ। ਜਿੱਦੇ ਪਰਮਾਤਮਾ ਨੇ ਸਿਰ ਤੋਂ ਹੱਥ ਚੱਕ ਲਿਆ ਉਹਦੇ ਕੁਝ ਵੀ ਹੋ ਸਕਦਾ।
ਤਸਵੀਰਾਂ ਭਾਵੁਕ ਕਰਨ ਵਾਲੇ ਨੇ, ਬਾਈ ਦੇ ਆਪਣੇ ਦੁੱਖ ਦੱਸਦੇ ਹੋਏ ਦੇ ਹੰਝੂ ਵੀ ਨਿਕਲ ਆਏ ਹਨ, ਕਿਉਂਕਿ ਜੋ ਇੱਕ ਬੇਟਾ ਹੁੰਦਾ ਹੈ ਦੀਪਕ ਜੀ, ਉਹਦੀ ਇੱਕ ਖੁਆਇਸ਼ ਹੁੰਦੀ ਹੈ ਕਿ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਹੈ ਨਾ, ਤਾਂ ਮਨ 'ਤੇ ਇੱਕ ਬਹੁਤ ਵੱਡਾ ਬੋਝ ਹੁੰਦਾ ਬੱਚੇ ਦੇ ਜੇ ਉਹ ਆਪਣੇ ਮਾਂ-ਬਾਪ ਦੀ ਸੇਵਾ ਨਾ ਕਰ ਪਾਏ, ਕਿਉਂਕਿ ਤੁਸੀਂ ਤਾਂ ਹੁਣ ਆਪ ਹੀ ਇਹਨਾਂ ਦੀ ਲਾਠੀ ਬਣਨਾ ਸੀ, ਇਹ ਇਹ ਤੁਹਾਡਾ ਸਹਾਰਾ ਬਣੇ ਨੇ।
ਉਹੀ ਗੱਲ ਹੈ ਵੀਰੇ, ਡੈਡੀ ਵੀ ਸਾਰੀ ਉਮਰ ਇਹੀ ਦੇਖਦਾ ਪਾ ਗਿਆ ਮੇਰਾ ਮੁੰਡਾ ਠੀਕ ਹੋ ਜੂ, ਮੇਰੀ ਕੁੜੀ ਠੀਕ ਹੋ ਜੂ, ਵੀ ਸਾਡਾ ਘਰ ਬਣ ਜੂਗਾ, ਕੋਈ ਨਾ ਪਰਮਾਤਮਾ ਕਦੇ ਤਾਂ ਦਊਗਾ। ਪਰ ਕੋਈ ਗੱਲ ਨਹੀਂ, ਉਹ ਤਾਂ ਵਗ ਗਿਆ, ਪਰ ਮੇਰੀ ਮਾਂ ਨਾ ਜਾਵੇ ਇੱਦਾਂ।
ਉਤਰੂਗਾ ਵੀਰੇ ਪਰਮਾਤਮਾ, ਕਿਸੇ ਨਾ ਕਿਸੇ 'ਚ ਤਾਂ ਬਚ ਕੇ ਆਊਗਾ ਨਾ।
ਦੀਪਕ ਜੀ, ਆਂਟੀ ਵੀ ਬਿਮਾਰ ਰਹਿੰਦੇ ਨੇ, ਹੈ ਨਾ? ਪੋਲੀਓ ਹੋਇਆ ਹੈਗਾ, ਹਾਰਟ ਦੀ ਬਿਮਾਰੀ ਕਦੋਂ ਤੋਂ ਹੈ ਅਤੇ ਦਵਾਈ ਫਿਰ ਕਿੱਥੋਂ ਚੱਲਦੀ ਹੈ? ਕਿਉਂਕਿ ਹਾਰਟ ਦੇ ਮਰੀਜ਼ ਨੂੰ ਦਵਾਈ ਖਾਣੀ ਲਗਾਤਾਰ ਜ਼ਰੂ- ਜ਼ਰੂਰੀ ਹੁੰਦੀ ਹੈ।
ਵੀਰੇ ਇਲਾਜ ਉਰੇ ਹੀ ਚੱਲਦਾ ਹੈਗਾ। ਇਲਾਜ ਤਾਂ ਵੀਰੇ ਹੋ ਜੇ, ਗੱਲ ਤਾਂ ਉਹੀ ਗੱਲ ਨਾ ਪੈਸਿਆਂ ਦੀ ਆ ਜਾਂਦੀ ਹੈ ਵਿੱਚ, ਜਦੋਂ ਦਵਾਈ ਰੁਕ ਜਾਂਦੀ ਹੈ ਉਦੋਂ ਔਖਾ ਹੋ ਜਾਂਦਾ ਹੈਗਾ। ਬਹੁਤ ਭੈਣ ਭਰਾ ਮੇਰੇ ਕਹਿ ਵੀ ਦਿੰਦੇ ਨੇ ਸਾਨੂੰ ਦੱਸ ਦੇਈਂ, ਪਰ ਵੀਰੇ ਅਗਲੇ ਨੂੰ ਨਹੀਂ ਕਿਹਾ ਜਾਂਦਾ ਨਾ। ਕਹਿ ਦਿੰਦੇ ਨੇ ਭੈਣ ਭਰਾ ਵੀ ਸਾਨੂੰ ਫੋਨ ਕਰਦੀ ਵੀਰੇ, ਪਰ ਔਖਾ ਲੱਗਦਾ ਵੀਰੇ ਕਹਿਣਾ, ਵਾਰ ਵਾਰ ਕਹਿਣਾ ਬਹੁਤ ਔਖਾ। ਇੱਕ ਵਾਰ ਕਹਿਣਾ ਹੋਵੇ ਨਾ ਬੰਦਾ ਕਹਿ ਦਿੰਦਾ ਮਨ ਮਾਰ ਕੇ, ਪਰ ਦੁਬਾਰਾ ਦੁਬਾਰਾ ਕਹਿਣਾ ਬਹੁਤ ਔਖਾ। ਦਵਾਈ ਚੱਲਦੀ ਹੈ ਵੀਰੇ। ਹੁਣ ਕਹਿੰਦੇ ਨੇ ਮਾਲਸ਼ ਵਾਲੀ, ਡਾਕਟਰ ਸਾਹਿਬ ਨੇ ਕਿਹਾ ਹੈਗਾ ਵੀ ਮਾਲਸ਼ ਵੀ ਕਰਾਓ ਤੁਸੀਂ, ਵੀ ਦਵਾਈ ਨਾਲੋਂ ਵੱਧ ਮਾਲਸ਼ ਨੇ ਕੰਮ ਕਰਨਾ ਹੈਗਾ, ਵੀ ਲੱਤ ਬਾਂਹ ਚੱਲ ਪਊ। ਪਰ ਵੀਰੇ ਮਾਲਸ਼ ਵਾਲੀ ਅਗਲਾ ਉਹਦੀ ਕਹਿੰਦਾ ਤਿੰਨ ਸੌ ਰੁਪਏ ਡੇਲੀ ਦਾ ਵੀਰੇ, ਮੈਂ ਕਿੱਥੋਂ ਕਰਾ ਲੂੰਗਾ ਬਈ? ਮੈਂ ਇੱਕ ਵਾਰੀ ਕਰਾ ਲੈਂਦਾ, ਮੁੜ ਕੇ ਚਾਰ ਦਿਨ ਨਹੀਂ ਕਰਾਉਂਦਾ ਬਈ। ਜਿੰਨੇ ਦਿਨ ਨਹੀਂ ਕੋਈ ਪੈਸਾ ਆਉਂਦਾ ਮੈਂ ਨਹੀਂ ਕਰਾਉਂਦਾ। ਕਿਹਾ ਮੇਰੇ ਬਹੁਤ ਭੈਣ ਭਰਾਵਾਂ ਨੇ ਆ, ਪਰ ਪਤਾ ਨਹੀਂ ਉਹਨੇ ਬਾਈ ਸਾਥ ਮਿਲ ਰਿਹਾ ਭੈਣ ਭਰਾਵਾਂ ਦਾ, ਸੰਗਤ ਦਾ।
ਦੀਪਕ ਜੀ, ਤੁਹਾਡੀ ਵੀਡੀਓ ਦੇਖੀ ਦੀ ਕਿ ਸਮਾਜ ਸੇਵੀ ਸੰਸਥਾ 'ਤੇ ਆਏ ਸੀਗੇ ਕਿ ਹਰ ਮਹੀਨੇ ਹੈਲਪ ਕਰਿਆ ਕਰਾਂਗੇ, ਤਾਂ ਕਿੰਨੀ ਕੁ ਹੈਲਪ ਹੋ ਰਹੀ ਹੈ ਲੋਕਾਂ ਵੱਲੋਂ?
ਉਹ ਤਾਂ ਵੀਰੇ ਸੰਸਥਾ ਵਾਲੇ ਤਾਂ ਆਉਂਦੇ ਨੇ, ਐ ਨਹੀਂ ਪਤਾ ਵੀ ਦੋ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ ਆ ਕੇ ਇੱਕ ਵਾਰੀ ਥੋੜ੍ਹਾ ਜਿਹਾ ਰਾਸ਼ਨ ਦੇ ਕੇ ਵੀਡੀਓ ਬਣਾਏ ਜਾਂਦੇ ਨੇ ਵੀ ਹਾਂ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ। ਪਰ ਵੀਰੇ ਉਹ ਮਦਦ ਤੁਹਾਨੂੰ ਪਤਾ ਹੀ ਹੈਗਾ ਬਸ ਫਿਰ ਕਾਹਦੇ ਲਈ ਹੁੰਦੀ ਹੈਗੀ। ਜਿਹੜਾ ਭੈਣ ਭਰਾ ਊਂ ਕਰਦਾ ਵੀਰੇ, ਉਹ ਆਉਂਦੀ ਆ ਵੀਰੇ ਸਹੀ ਮਦਦ। ਸੰਸਥਾ ਵੱਲੋਂ ਤਾਂ ਤੁਹਾਨੂੰ ਪਤਾ ਵੀਰੇ ਵੀਡੀਓ ਬਣਾਉਣ ਤੱਕ ਉਹਨਾਂ ਨੂੰ ਉਹ ਹੁੰਦਾ ਵੀ ਬਸ ਇੱਕ ਵਾਰੀ ਰਾਸ਼ਨ ਜਾਂ ਥੋੜ੍ਹਾ ਜਿਹਾ ਦਿਓ ਅਤੇ ਵੀਡੀਓ ਬਣਾਓ ਅਤੇ ਜਾਓ।
ਯਾਨੀ ਕਿ ਪੰਜ ਚਾਰ ਸੌ ਦਾ ਰਾਸ਼ਨ ਦੇ ਕੇ ਵੀਡੀਓ ਬਣਾ ਕੇ ਲੈਂਦੇ ਨੇ, ਮੁੜ ਕੇ ਕੋਈ ਫਿਰ ਆਉਂਦਾ ਨਹੀਂ?
ਨਾ ਵੀਰੇ, ਮੁੜ ਕੇ ਨਹੀਂ ਪੁੱਛਦੇ ਹੈਗੇ। ਮੁੜ ਕੇ ਐ ਨਹੀਂ ਪਤਾ ਵੀ ਛੇ ਮਹੀਨਿਆਂ ਬਾਅਦ ਆ ਕੇ ਬੰਦਾ ਉਹੀ ਕਹਿ ਦੇ ਵੀ ਹਾਂ ਅਸੀਂ ਤਾਂ ਛੇ ਮਹੀਨਿਆਂ ਤੋਂ ਮਦਦ ਕਰ ਰਹੇ ਹਾਂ। ਇਹ ਵੀ ਹੋਇਆ ਵੀਰੇ ਸਾਡੇ ਨਾਲ ਤਾਂ।
ਤਾਂ ਜਿਹੜੇ ਛੇ ਮਹੀਨਿਆਂ ਤੋਂ ਕਹਿੰਦੇ ਨੇ ਕਿ ਅਸੀਂ ਮਦਦ ਕਰ ਰਹੇ ਹਾਂ, ਅਤੇ ਉਹਨਾਂ ਨੂੰ ਬਾਈ ਦੀ ਬੇਨਤੀ ਹੈ ਕਿ ਇੰਝ ਨਾ ਕੀਤਾ ਜਾਵੇ ਕਿ ਕਿਸੇ ਦੀ ਵੀਡੀਓ ਬਣਾਉਣੀ, ਉਸ ਨੂੰ ਰਾਸ਼ਨ ਦੇਣਾ ਅਤੇ ਮੁੜ ਕੇ ਉਸਦੀ ਹੈਲਪ ਨਾ ਕਰਨੀ, ਤਾਂ ਜੋ ਦੂਜੇ ਨੇ ਹੈਲਪ ਕਰਨੀ ਹੁੰਦੀ ਹੈ, ਬਾਈ ਕਹਿ ਰਿਹਾ ਸੀ ਕਿ ਉਹਨਾਂ ਦੀ ਉਹ ਵੀ ਹੈਲਪ ਰੁਕ ਜਾਂਦੀ ਹੈ। ਤਾਂ ਜੇ ਕਿਸੇ ਨੇ ਦਾਨ ਕਰਨਾ ਹੋਵੇ, ਉਹ ਬਿਨਾਂ ਵੀਡੀਓ ਤੋਂ ਵੀ ਕਰ ਸਕਦਾ ਗਾ। ਤਾਂ ਵੀਰ ਜੀ, ਫਾਦਰ ਸਾਹਿਬ ਡੈਥ ਕਿਵੇਂ ਹੋਈ ਸੀ?
ਵੀਰੇ ਡੈਡੀ ਦਾ ਉਰੀ ਸੜਕ 'ਤੇ ਐਕਸੀਡੈਂਟ ਹੋ ਗਿਆ ਸੀ, ਮੋਟਰਸਾਈਕਲ ਵਾਲੇ ਮਾਰਿਆ ਸੀ। ਡੈਡੀ ਦੇ ਸਿਰ 'ਤੇ ਸੱਟ ਲੱਗੀ, ਉਹ ਮੈਂਟਲੀ ਅਪਸੈਟ ਹੋ ਗਏ ਸੀ। ਉਦੋਂ ਵੀਰੇ ਬਥੇਰਾ ਇਲਾਜ ਕਰਾਇਆ ਮੈਂ, ਪੈਸੇ ਫੜ ਫੜ ਕੇ ਕਰਜ਼ਾ ਚੱਕ ਲਏ। ਇੱਕ ਸਾਲ ਮੈਂ ਵੀ ਘਰੇ ਬੈਠਾ ਰਿਹਾ। ਜਿੰਨਾ ਕੁ ਮੈਂ ਕੰਮ ਉਦੋਂ ਕਰਦਾ ਸੀ ਉਹ ਵੀ ਨਹੀਂ ਮੈਂ ਕਰਿਆ ਹੈਗਾ, ਪਰ ਮੇਰੇ ਡੈਡੀ ਨਹੀਂ ਰਹੇ।
ਸੁਣਿਆ ਹੈਗਾ ਕਿ ਉਹ ਵੀ ਇੱਕ ਸਾਲ ਮੰਜੇ 'ਤੇ ਰਹੇ ਨੇ, ਕਾਫੀ ਬਿਮਾਰ ਰਹੇ ਨੇ, ਤੁਸੀਂ ਸੇਵਾ ਕੀਤੀ ਉਹਨਾਂ ਉਹਨਾਂ ਦੀ।
ਹਾਂ ਵੀਰੇ, ਇੱਕ ਸਾਲ ਮੰਜੇ 'ਤੇ ਪਏ ਰਹੇ ਨੇ, ਇੱਕ ਸਾਲ ਬਾਅਦ ਡੈਥ ਹੋਈ ਹੈ। ਜਿੰਨਾ ਵੀ ਮੇਰੇ ਤੋਂ ਹੋ ਸਕਿਆ ਵੀਰੇ ਮੈਂ ਉਨਾ ਕਰਿਆ, ਮੈਂ ਕਰਜ਼ਾ ਵੀ ਚੱਕਿਆ ਵੀ ਮੇਰਾ ਡੈਡੀ ਠੀਕ ਹੋ ਜੇ। ਪਰ ਵੀਰੇ ਅਗਲਾ ਕਹਿ ਦਿੰਦਾ ਵੀ ਊਂ ਹੀ ਰੋਈ ਜਾਂਦਾ ਹੈਗਾ, ਪਰ ਵੀਰੇ ਮੈਨੂੰ ਪਤਾ ਹੈਗਾ ਵੀ ਮੇਰੇ ਦਿਲ 'ਚ ਕੀ ਹੈਗਾ।
ਮਾਤਾ ਜੀ ਦੇ ਹਾਲਾਤ ਕਦੋਂ ਤੋਂ ਬਣੇ ਇਹ ਜੀ? ਕਿਉਂਕਿ ਹਾਰਟ ਦੇ ਮਰੀਜ਼ ਨੇ, ਪੋਲੀਓ ਵੀ ਹੋਇਆ ਹੋਇਆ ਹੈਗਾ, ਫਿਰ ਇਹਨਾਂ ਨੂੰ ਕੰਮ ਕਾਰ ਕਿਵੇਂ ਕਰਦੇ ਨੇ ਜਾਂ ਦਿਨ ਦੇ ਜੋ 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 ਜ਼ਰੂਰੀ ਕੰਮ ਨੇ?
ਵੀਰੇ ਜ਼ਰੂਰੀ ਕੰਮ ਤਾਂ ਇਹੀ ਹੈ, ਲੈਟਰਿੰਗ ਬਾਥਰੂਮ ਆ, ਉਹ ਅਸੀਂ ਉਰੀ ਕਮਰੇ 'ਚ ਕਰਾਉਂਦੇ ਹੈਗੇ। ਅਤੇ ਮਾੜਾ ਮੋਟਾ ਪਹਿਲਾਂ ਸਟੈਂਡ ਨਾਲ ਤੁਰਨ ਲੱਗੇ ਸੀ, ਦਵਾਈਆਂ ਬੰਦ ਹੋ ਗਈਆਂ ਸੀਗੀਆਂ, ਉਹਦੇ ਕਰਕੇ ਉਹ ਤੁਰਨੋਂ ਫੇਰ ਖੜ੍ਹ ਗਏ ਸੀਗੇ। ਹੁਣ ਵੀਰੇ ਦਵਾਈ ਮਾੜੀ ਮੋਟੀ ਚਲਾਈ ਹੈਗੀ, ਬਾਕੀ ਡਾਕਟਰ ਕਹਿੰਦੇ ਵੀ ਟਾਈਮ ਤਾਂ ਲੱਗਦਾ ਹੀ ਹੈ ਨਾ ਕੋਈ ਵੀ। ਵੀ ਮਾਲਿਸ਼ ਵਾਲੀ ਜਨਾਨੀ ਲਾਓ ਤੁਸੀਂ, ਵੀ ਮਾਲਿਸ਼ ਕਰਾਓ ਵੀਰੇ। ਉਹ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਪੈਸੇ ਜ਼ਿਆਦਾ ਮੰਗਦੇ ਨੇ ਵੀਰੇ, ਮੈਂ ਇੱਕ ਦਿਨ ਕਰਾ ਲੈਂਦਾ, ਹਫ਼ਤਾ ਨਹੀਂ ਕਰਾਉਂਦਾ ਵੀਰੇ, ਹੋਰ ਮੈਂ ਕੀ ਕਰਾਂ।
ਦੀਪਕ ਜੀ, ਕੋਈ ਰਿਸ਼ਤੇਦਾਰ, ਕੋਈ ਮਾਮਾ, ਤਾਇਆ, ਚਾਚਾ, ਨਾਨਕਿਆਂ ਦਾਦਕਿਆਂ ਚੋਂ ਕੋਈ ਆਉਂਦਾ ਨਹੀਂ, ਗੱਲ ਕਰਦੇ ਨਹੀਂ ਕੋਈ ਸਹਾਇਤਾ ਕੋਈ ਉਹ?
ਵੀਰੇ ਦਾਦਕੇ ਨੇ ਉਹ ਤਾਂ ਮੇਰੇ ਪਹਿਲਾਂ ਹੀ ਛੱਡ ਗਏ ਸੀ ਸਾਨੂੰ, ਉਹ ਤਾਂ ਪਹਿਲਾਂ ਹੀ ਪਿੱਛੇ ਹਟ ਗਏ ਸੀ ਵੀ ਸਾਨੂੰ ਕੁਛ ਲਾਉਣਾ ਨਾ ਪੈ ਜੇ, ਜਦ ਕਿ ਮੇਰੇ ਡੈਡੀ ਨੇ ਬਹੁਤ ਉਹਨਾਂ ਦਾ ਕਰਿਆ ਸੀ, ਪਰ ਆਪਦੇ ਵਾਰੀ ਉਹ ਟਾਈਮ ਬਚਾ ਕੇ ਭੱਜ ਗਏ। ਬਾਕੀ ਮੇਰੇ ਮਾਮੇ ਨੇ ਗੇ, ਠੀਕ ਹੈ, ਜਿੰਨਾ ਕੁ ਉਹਨਾਂ ਨੇ ਕਰਿਆ ਉਹਨਾਂ ਤੋਂ ਹੋਇਆ ਉਹਨਾਂ ਨੇ ਕਰਤਾ ਵੀਰੇ ਪਹਿਲਾਂ, ਪਰ ਹੁਣ ਆਪਾਂ ਜ਼ਿਆਦਾ ਕਿਸੇ ਨੂੰ ਨਹੀਂ ਕਹਿ ਸਕਦੇ।
ਤੁਸੀਂ ਸਰਕਾਰ ਡੀ ਸੀ ਕੋਲੇ ਵੀ ਗਏ ਹੋਵੋਗੇ, ਐਮ ਐਲ ਏ ਸਾਹਿਬ ਕੋਲ ਵੀ ਗਏ ਹੋਵੋਗੇ, ਪੰਜਾਬ ਸਰਕਾਰ ਨੂੰ ਚਿੱਠੀਆਂ ਲਿਖੀਆਂ ਤੁਸੀਂ ਨੇ ਇਨਕਮ ਦੀਆਂ ਜਾਂ ਆਪਣਾ ਘਰ ਬਣਾ ਕੇ ਦੇਣ ਦੀਆਂ, ਕੋਈ ਉਹਨਾਂ ਵੱਲੋਂ ਰਿਸਪੌਂਸ ਆਏਗਾ? ਇੱਕ ਵਾਰ ਵਿਜ਼ਿਟ ਵੀ ਹੋਈ ਤੁਹਾਡੇ ਉਰੇ?
ਵੀਰੇ ਐਪਲੀਕੇਸ਼ਨਾਂ ਪਾਈਆਂ, ਮੈਂ ਰੋਜ਼ ਇੱਕ ਐਪਲੀਕੇਸ਼ਨ ਭੇਜਦਾ ਸੀਗਾ, ਬਹੁਤ ਐਪਲੀਕੇਸ਼ਨਾਂ ਭੇਜੀਆਂ ਮੈਨੇ, ਔਰ ਉਹ ਐਪਲੀਕੇਸ਼ਨ ਮੁੱਖ ਮੰਤਰੀ ਸਾਹਿਬ ਤੱਕ ਪਹੁੰਚੀ ਵੀ ਹੈ। ਮੁੱਖ ਮੰਤਰੀ ਸਾਹਿਬ ਨੇ ਉਰੇ ਮਾਰਕ ਕਰਕੇ ਡੀ ਸੀ ਸਾਹਿਬ ਨੂੰ ਇਨਕੁਆਇਰੀ ਕਰਾਈ ਤੀ ਸਾਡੀ, ਪਟਵਾਰੀ ਸਾਹਿਬ ਤੋਂ ਹੋਈ ਸੀਗੀ ਇਨਕੁਆਇਰੀ।
ਕੀ ਬਣਿਆ?
ਵੀ ਉਹਨਾਂ ਨੇ ਸਾਰਾ ਕੁਝ ਪਤਾ ਕਰਿਆ ਸੀ ਵੀ ਇਹਨਾਂ ਕੋਲੇ ਕੋਈ ਜਗ੍ਹਾ ਹੈਗੀ ਹੈ ਜਾਂ ਕੋਈ ਪ੍ਰੋਪਰਟੀ ਹੈਗੀ ਹੈ ਜਾਂ ਕੁਝ ਵੀ। ਉੱਥੇ ਵੀ ਵੀਰੇ ਐਪਲੀਕੇਸ਼ਨ ਮੇਰੇ ਤੋਂ ਲਿਖਾਈ ਗਈ ਸੀ ਵੀ ਬੰਦਾ ਲਿਆ ਐਪਲੀਕੇਸ਼ਨ ਲਿਖਾ ਕੇ ਸਾਨੂੰ ਦੁਬਾਰਾ ਇੱਥੇ ਦੇ ਕੇ ਜਾ। ਐਮ ਸੀ ਸਾਹਿਬ ਤੋਂ ਸਾਈਨ ਮੋਹਰ ਜੋ ਵੀ ਕਰਾਉਣਾ ਸੀ ਸਾਰਾ ਕੁਝ ਕਰਾ ਕੇ ਦੇ ਕੇ ਆਇਆ ਸੀ। ਪਰ ਵੀਰੇ ਉਹ ਇੰਨਾ ਟਾਈਮ ਹੋ ਗਿਆ, ਸਾਨੂੰ ਵੀਰੇ ਕਹਿੰਦਿਆਂ ਨੂੰ ਸ਼ਰਮ ਆਉਂਦੀ ਹੈ ਵੀ ਮੁੱਖ ਮੰਤਰੀ ਸਾਹਿਬ ਹੋਣ, ਉਹ ਵੀ ਸਾਡੇ ਜ਼ਿਲ੍ਹੇ ਦੇ ਹੋਣ। ਸਾਰੇ ਭੈਣ ਭਰਾ ਇਹੀ ਕਹਿੰਦੇ ਨੇ ਬਾਈ ਮੁੱਖ ਮੰਤਰੀ ਸਾਹਿਬ ਤੁਹਾਡੇ ਜ਼ਿਲ੍ਹੇ ਦੇ ਨੇ, ਉਹਨਾਂ ਨੇ ਤੁਹਾਡੀ ਕੋਈ ਸੁਣਵਾਈ ਨਹੀਂ ਕਰੀ।
ਸਾਨੂੰ ਵੀਰੇ ਕਹਿੰਦੇ ਨੂੰ ਸ਼ਰਮ ਆਉਂਦੀ ਆ, ਅਸੀਂ ਐਮ ਐਲ ਏ ਸਾਹਿਬ ਦੇ ਦਫ਼ਤਰ ਗਏ ਸੀ, ਕਹਿੰਦੇ ਐ ਨਹੀਂ ਗੇ ਅੰਦਰ। ਫੇਰ ਗਏ, ਫੇਰ ਨਹੀਂ ਹੈਗੇ ਅੰਦਰ। ਚਲੋ ਕੋਈ ਗੱਲ ਨਹੀਂ ਵੀਰੇ, ਅੱਜ ਉਹਨਾਂ ਦਾ ਟਾਈਮ ਹੈਗਾ, ਸਾਡਾ ਕੀ ਹੈ, ਅਸੀਂ ਤਾਂ ਗਰੀਬ ਬੰਦੇ ਹਾਂ, ਅਸੀਂ ਤਾਂ ਚੁੱਪ ਕਰਕੇ ਬੈਠ ਸਕਦੇ ਹਾਂ, ਚੁੱਪ ਕਰਕੇ ਬਹਿ ਗਏ ਵੀਰੇ।
ਦੀਪਕ ਜੀ, ਸਾਡੇ ਦਰਸ਼ਕ ਦੇਖ ਰਹੇ ਨੇ ਤੁਹਾਨੂੰ, ਹੋ ਸਕਦਾ ਕੋਈ ਪੰਜਾਬ ਸਰਕਾਰ ਦਾ ਨੁਮਾਇੰਦਾ ਵੀ ਦੇਖਦਾ ਹੋਵੇ, ਤੁਹਾਡੀ ਜੇ ਕੋਈ ਹੈਲਪ ਕਰਨਾ ਚਾਹੁੰਦਾ ਹੋਵੇ, ਤੁਹਾਡਾ ਫੋਨ ਨੰਬਰ, ਕੋਈ ਗੂਗਲ ਪੇ ਨੰਬਰ ਜਾਂ ਤੁਹਾਡਾ ਐਡਰੈਸ ਹੈ ਜੋ ਤੁਸੀਂ ਇਹਨਾਂ ਨੂੰ ਦੱਸ ਦਿਓ।
ਵੀਰੇ ਐਡਰੈਸ ਜਿੱਥੇ ਅਸੀਂ ਹੁਣ ਰਹਿੰਦੇ ਹੈਗੇ, ਇਹ ਹੈਗਾ ਉਪਲੀ ਰੋਡ, ਸੰਗਰੂਰ, ਪਾਰਕ ਐਵਨਿਊ ਦੇ ਸਾਹਮਣੇ ਰਹਿੰਦੇ ਹਾਂ ਵੀਰੇ ਕਿਰਾਏ 'ਤੇ। ਨੰਬਰ ਹੈਗਾ ਵੀਰੇ ਨੜਿਨਵੇਂ ਅਠਾਸੀ ਚੌਂਹਠ ਪੈਂਹਠ ਬਿਆਸੀ, double nine double eight six four six five eight two, ਇਹ ਵੀਰੇ ਨੰਬਰ ਹੈਗਾ। ਇਹਦੀ ਸਾਡਾ ਫੋਨ ਚੱਲਦਾ ਹੈਗਾ ਇਸੇ 'ਤੇ, ਉਹ WhatsApp ਵਾਲਾ ਚੱਲਦਾ, ਜੋ ਵੀ ਚੱਲਦਾ, ਗੂਗਲ ਪੇ ਸਾਰਾ ਇਸੇ ਦੀ ਚੱਲਦਾ ਵੀਰੇ। ਨਾਮ ਹੈ ਵੀਰੇ ਮੇਰਾ ਦਵਿੰਦਰ। ਵੀਰੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਸਾਡੇ ਵਰਗਿਆਂ ਦੀ ਨਹੀਂ ਸੁਣੂਗੀ ਸਰਕਾਰ, ਹੋਰ ਕਿਹਦੀ ਸੁਣੂਗੀ ਵੀਰੇ? ਜਿਹੜਾ ਵੀ ਭੈਣ ਭਰਾ ਫੋਨ ਕਰਦਾ, ਅਗਲਾ ਇਹੀ ਕਹਿੰਦਾ ਵੀ ਮੁੱਖ ਮੰਤਰੀ ਤੁਹਾਡੇ ਜ਼ਿਲ੍ਹੇ ਦੇ ਨੇ, ਤੁਸੀਂ ਉਹਨਾਂ ਦੇ ਜ਼ਿਲ੍ਹੇ 'ਚ ਬੈਠੇ ਹੋਗੇ, ਤੁਹਾਡੀ ਵੀ ਨਹੀਂ ਮਦਦ ਕਰਦੇ ਵੀਰੇ। ਵੀਰੇ ਸਾਡੇ ਕੋਲੇ ਕੋਈ ਜਵਾਬ ਨਹੀਂ ਹੁੰਦਾ ਕਹਿਣ ਨੂੰ। ਵੀਰੇ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਸਾਡਾ ਕੋਈ ਛੋਟਾ ਜਿਹਾ ਘਰ ਬਣ ਜਾਏ ਵੀਰੇ। ਵੀਰੇ ਕਿਹਾ ਤਾਂ ਬਹੁਤ ਭੈਣ ਭਰਾਵਾਂ ਨੇ, ਪਰ ਜਿੰਨਾ ਟਾਈਮ ਪੂਰ ਨਹੀਂ ਚੜ੍ਹਦਾ, ਸੰਗਤ ਸਾਥ ਨਹੀਂ ਦਿੰਦੀ ਉਹਨਾਂ ਟਾਈਮ ਵੀਰੇ ਸਾਡਾ ਅਸੀਂ ਕੁਛ ਨਹੀਂ ਕਹਿ ਸਕਦੇ। ਬਹੁਤ ਭਰਾ ਕਹਿੰਦੇ ਨੇ ਵੀ ਤੂੰ ਨਾ ਰੋ, ਤੂੰ ਨਾ ਰੋ, ਪਰ ਵੀਰੇ ਮੈਂ ਮੈਨੂੰ ਪਤਾ ਹੈਗਾ ਵੀ ਮੇਰੇ ਹਾਲਾਤ ਕੀ ਨੇ ਵੀਰੇ। ਨਹੀਂ ਅਗਲਾ ਕਹਿੰਦਾ ਸੰਸਥਾ 'ਚ ਵਗ ਜਾਓ, ਉੱਥੇ ਵਗ ਜਾਓ। ਵੀਰੇ ਮੈਂ ਮੇਰੀ ਮਾਂ ਨੂੰ, ਮੇਰੀ ਭੈਣ ਨੂੰ ਕਿਤੇ ਨਹੀਂ ਲੈ ਕੇ ਜਾਂਦਾ। ਜੇ ਤਾਂ ਪਰਮਾਤਮਾ ਸੁਣ, ਵਾਹਿਗੁਰੂ ਉਹ ਬੈਠਾ ਹੈਗਾ, ਜੇ ਤਾਂ ਇਹ ਵਾਹਿਗੁਰੂ ਸੁਣੂ ਤਾਂ ਤਾਂ ਸਾਡਾ ਘਰ ਬਣ ਜੂਗਾ, ਸਾਡੇ ਹਾਲਾਤ ਸੁਧਰ ਜਾਣਗੇ, ਨਹੀਂ ਨਹੀਂ ਮੈਂ ਕਿਤੇ ਨਹੀਂ ਲੈ ਕੇ ਜਾਂਦਾ।
ਅ, ਜੀ ਬਿਲਕੁਲ, ਵੀਰ ਜੀ ਬਹੁਤ ਭਾਵੁਕ ਹੋ ਗਏ ਹਨ ਕਿਉਂਕਿ ਦਰਦ ਹੀ ਇੰਨਾ ਭਰਿਆ ਪਿਆ ਹੈ। ਬ- ਜਦੋਂ ਉਹਨਾਂ ਦੇ ਫਾਦਰ ਸਾਹਿਬ ਸੀ ਉਦੋਂ ਹਾਲਾਤ ਵਧੀਆ ਸੀਗੇ, ਲੇਕਿਨ ਉਹਨਾਂ ਦੀ ਡੈਥ ਹੋਣ ਤੋਂ ਬਾਅਦ ਜੋ ਨਾਨਕੇ ਜਾਂ ਦਾਦਕੇ ਹਨ ਉਹਨਾਂ ਵੱਲੋਂ ਵੀ ਹੁਣ ਸਾਥ ਛੱਡ ਦਿੱਤਾ ਗਿਆ ਹੈ। ਸਰਕਾਰਾਂ ਦੇ ਘਰੇ ਗੇੜੇ ਮਾਰੇ ਨੇ, ਐਮ ਐਲ ਏ ਦੇ ਘਰੇ ਗਏ ਨੇ, ਡੀ ਸੀਆਂ ਕੋਲੇ ਗਏ ਨੇ, ਵਿਜ਼ਿਟ ਹੋ ਚੁੱਕੀ ਹੈ, ਲੇਕਿਨ ਫਿਰ ਵੀ ਜੋ ਕੰਮ ਹੈ ਇਹਨਾਂ ਦਾ ਰੁਕਿਆ ਪਿਆ ਹੈ। ਤਾਂ ਇੱਕ ਘਰ ਦੀ ਗੁਹਾਰ ਲਗਾਈ ਇਹਨਾਂ ਨੇ। ਗੱਲਬਾਤ ਕਰਾਂਗੇ, ਇਹਨਾਂ ਦੀ ਸਿਸਟਰ ਵੀ ਨਾਲ ਮੌਜੂਦ ਹੈ। ਜਿਹੜੇ ਲੋਕ ਕਹਿੰਦੇ ਨੇ ਕਿ ਲੜਕੀ ਨਹੀਂ ਬੋਲਦੀ, ਤਾਂ ਆਪਾਂ ਨੂੰ ਪੁੱਛ ਲੈਂਦੇ ਹਾਂ। ਹਾਂਜੀ ਬੇਟਾ, ਕੀ ਨਾਮ ਆਪਣਾ?
ਨਾ, ਨਾਮ ਕਿਧਰ? ਦੇਖ ਸਕਦੇ ਹੋ ਤੁਸੀਂ ਕਿ ਲੜਕੀ ਹੈ ਜੋ ਵੀ ਬੋਲਣ 'ਚ ਸਮਰੱਥ ਹੈ ਤੇ ਸਮਝਦੇ ਵੀ ਨਹੀਂ ਗੱਲ ਪੂਰੀ ਕਿ ਗੱਲ ਕੀ ਹੈ। ਕਿ ਮਾਤਾ ਜੀ ਨਾਲ ਵੀ ਗੱਲਬਾਤ ਕਰਨੇ ਆ। ਕੀ ਨਾਮ ਹੈ ਜੀ ਆਪਣਾ?
ਦਰਸ਼ਨ।
ਆਂਟੀ, ਕਿਵੇਂ ਦੇ ਹਾਲਾਤ ਇਹ ਕਰੋਂ ਕਦੋਂ ਬਣੇ ਨੇ ਹਾਲਾਤ ਇਹ ਜੀ? ਕਿਉਂਕਿ ਪਹਿਲਾਂ ਤਾਂ ਸੁਣਿਆ ਗਿਆ ਆਪਣਾ ਘਰ-ਬਾਰ ਵੀ ਸੀ ਨਾ।
ਹਾਂ, ਸਕੂਲ ਬੱਚੇ ਬਸ ਮੁੰਡੇ ਦੀ ਅਟੈਕ ਹੋ ਗਿਆ, ਨਿਗ੍ਹਾ ਚਲੀ ਗਈ, ਨਾੜੀਆਂ ਖਤਮ ਹੋ ਗਈ। ਚੰਡੀਗੜ੍ਹ ਦਿਖਾਇਆ ਸੀ, ਹੋਰ ਕਿਤੇ ਵੀ ਦਿਖਾਇਆ, ਚੰਡੀਗੜ੍ਹ ਨਾੜੀਆਂ ਖਤਮ ਨੇ, ਕਹਿੰਦੇ ਹੁਣ ਵੀ ਠੀਕ ਨਹੀਂ ਹੋ ਸਕਦੀਆਂ ਹੈਗੀਆਂ। ਤਾਂ ਕੁੜੀ ਨੂੰ ਵੀ ਲੈ ਕੇ ਜਾਂਦੇ ਰਹੇ ਡੈਡੀ, ਜਿੱਥੇ ਦੱਸਦੇ ਉੱਥੇ ਲੈ ਕੇ ਜਾਂਦੇ। ਅਸੀਂ ਆਪਣਾ ਕੁਛ ਨਹੀਂ ਰੱਖਿਆ, ਸਭ ਕੁਛ ਵੇਚਤਾ ਬੱਚਿਆਂ ਵਿੱਚ, ਬੱਚੇ ਠੀਕ ਹੋ ਜਾਣ ਸਾਡੇ ਬਸ।
ਬੱਚਿਆਂ ਲਈ ਸਭ ਕੁਝ ਵੇਚਤਾ। ਹੁਣ ਮਾਂ ਦੀ ਇੱਕ ਇੱਛਾ ਹੁੰਦੀ ਹੈ ਕਿ ਬੇਟਾ ਹੋਊਗਾ, ਹੈ ਨਾ, ਸੁੱਖਾਂ ਸੁੱਖ ਸੁੱਖ ਬੇਟਾ ਲੈਂਦੇ ਹਾਂ ਆਪਾਂ ਵੀ ਬੇਟਾ ਹੋਊਗਾ ਮੇਰੀ ਸੇਵਾ ਕਰੂਗਾ। ਤਾਂ ਬਾਈ ਦੇ ਵੀ ਮਨ 'ਤੇ ਬੋਝ ਆਗਾ ਕਿ ਸੇਵਾ ਨਹੀਂ ਕਰ ਪਾ ਰਿਹਾ ਵਿਚਾਰਾ, ਉਹਦੀਆਂ ਅੱਖਾਂ ਦੀ ਰੋਸ਼ਨੀ ਕਿਤੇ ਨਾ ਕਿਤੇ ਘੱਟ ਗਈ ਹੈ। ਤਾਂ ਤੁਹਾਡੇ ਮਨ 'ਤੇ ਵੀ ਹੋਊਗਾ ਕਿ ਜੇ ਮੈਨੂੰ ਕੁਝ ਹੋ ਗਿਆ ਤਾਂ ਮਗਰੋਂ ਇਹਨਾਂ ਨੂੰ ਕੌਣ ਸਾਂਭੂਗਾ? ਤਾਂ ਮਨ 'ਤੇ ਹੁੰਦਾ ਬੋਝ ਕਿ ਬੇਟਾ ਇੱਕ ਆਪਣੀ ਔਲਾਦ ਸਕੀ ਅਤੇ ਨੌਜਵਾਨ ਹੋਵੇ ਅਤੇ ਹਾਲਾਤ ਇਹ ਹੋਣ।
ਹੁਣ ਤਾਂ ਪੁੱਤ ਇਹਨਾਂ ਮੇਰੇ ਪਿੱਛੋਂ ਕੌਣ ਸਾਂਭੂ ਮੇਰੇ ਬੱਚੇ? ਹੁਣ ਅਸੀਂ ਇੰਨੇ ਦੁਖੀ ਹਾਂ, ਪਿੱਛੋਂ ਕੀ ਹਾਲ ਹੋਊਗਾ ਮੇਰੇ ਬੱਚਿਆਂ ਦਾ।
ਫਿਰ ਕੋਈ ਹੈਲਪ ਕਰਨੀ ਆਉਂਦਾ ਜੀ? ਕੋਈ ਰਿਸ਼ਤੇਦਾਰ, ਕੋਈ ਭੈਣ ਭਾਈ?
ਕੋਈ ਨਹੀਂ, ਕੋਈ ਨਹੀਂ ਆਉਂਦਾ ਹੈਗਾ। ਅਤੇ ਪੇਕੇ ਦੇ ਵਿਚਾਰਿਆਂ ਨੇ ਜਿੰਨੀ ਹੋਈ ਸਾਤੋਂ ਕੀਤੀ ਹੈ, ਸਹੁਰੇ ਨੇ ਸਾਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਹੈਗਾ।
ਹੁਣ ਕੀ ਮੰਗ ਆ ਆਪਣੀ? ਆਪਣੇ ਚਾਹੁੰਦੇ ਕੀ ਆਪਾਂ ਵੀ ਆਪਣੇ ਹਾਲਾਤ ਸੁਧਰ ਜਾਣ, ਲੋਕਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਤਾਂ ਇਹੀ ਬੇ ਬੇਨਤੀ ਕਰਦੇ ਸੰਗਤ ਨੂੰ, ਸਾਡਾ ਛੋਟਾ ਮੋਟਾ ਮਕਾਨ ਬਣ ਜਾਵੇ ਅਤੇ ਫਿਰ ਮਕਾਨ 'ਚ ਬੈਠਣ ਜੋਗੇ ਹੋ ਜਾਈਏ, ਕਿਰਾਏ ਤੋਂ ਅਸੀਂ ਬਚੀਏ। ਕਿਰਾਇਆ ਅਸੀਂ ਕਿੱਥੋਂ ਦੇਣਾ, ਬੇਟੇ ਤੋਂ ਕੰਮ ਨਹੀਂ ਹੁੰਦਾ ਹੈਗਾ, ਕਿੱਥੋਂ ਕੁ ਦੇਵਾਂਗੇ ਅਸੀਂ ਕਿਰਾਇਆ ਅਸੀਂ।
ਮੈਂ ਜੀ ਬਿਲਕੁਲ ਹਾਲਾਤ ਹਨ ਜੋ ਇਸ ਟਾਈਮ ਘਰ ਦੇ ਬਦ ਤੋਂ ਬੱਤਰ ਹਨ। ਬਾਈ ਦੱਸ ਰਿਹਾ ਹੈ ਕਿ ਦਫ਼ਤਰਾਂ ਦੇ ਧੱਕੇ ਵੀ ਖਾ ਲਏ, ਸਮਾਜ ਸੇਵੀ ਵੀ ਆਉਂਦੇ ਨੇ, ਵੀਡੀਓ ਬਣਾ ਕੇ ਲੈ ਜਾਂਦੇ ਨੇ, ਲੇਕਿਨ ਉਸ ਤੋਂ ਬਾਅਦ ਇੱਕ ਦੋ ਵਾਰ।
ਵੀਰੇ ਇੱਕ ਗੱਲ ਹੋਰ ਹੈ, ਇੱਕੋ ਹੀ ਭਰਾ ਹੈ ਮੇਰਾ ਜਿਹਨੇ ਮੇਰੇ ਸਿਰ 'ਤੇ ਹੱਥ ਰੱਖਿਆ, ਜਿਹਨੇ ਹੁਣ ਤੱਕ ਸਾਨੂੰ ਡੁੱਬਣ ਨਹੀਂ ਦਿੱਤਾ।
ਹਾਂਜੀ,
ਅਗਲਾ ਕਹਿੰਦਾ ਨਾ ਪਰਮਾਤਮਾ ਕਿੱਥੇ ਉਹਦੇ 'ਚ ਵੱਸਦਾ ਬਈ, ਸਾਨੂੰ ਪਤਾ ਚਾਹੇ ਉਹਨੇ ਸਾਨੂੰ ਕਹਿ ਰੱਖਿਆ, ਪਰ ਬਈ ਕਿੰਨਾ ਕੁ ਅਸੀਂ ਉਹਨੂੰ ਕਹੀ ਜਾਵਾਂਗੇ।
ਮੰਗਣਾ ਵੀ ਔਖਾ ਇੱਕ ਬੰਦੇ ਤੋਂ ਵਾਰ ਵਾਰ ਨਾ।
ਪਰ ਉਹਨੇ ਤਾਂ ਕਹਿ ਰੱਖਿਆ ਵੀਰੇ ਸਾਡੇ ਲਈ ਰੱਬ ਬਣਿਆ ਹੋਇਆ, ਸਾਡਾ ਰੱਬ ਉਹੀ ਹੈ। ਪਰ ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ ਨੂੰ।
ਬਾਈ ਦੱਸ ਰਿਹਾ ਕਿ ਇੱਕ ਬਾਈ ਹੈ ਜੋ ਜਦੋਂ ਕਿਤੋਂ ਲੋੜ ਹੁੰਦੀ ਹੈ ਤਾਂ ਥੋੜ੍ਹੀ ਮੋਟੀ ਇਹਨਾਂ ਦੀ ਹੈਲਪ ਕਰ ਜਾਂਦਾ ਹੈ, ਲੇਕਿਨ ਹਾਲਾਤ ਹਨ ਜੋ ਕਾਫੀ ਖਰਾਬ ਹਨ ਅਤੇ ਸਰਕਾਰ ਨੂੰ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਨੂੰ ਅਤੇ ਆਮ ਜਨਤਾ ਨੂੰ ਜੋ ਇਸ ਬਾਈ ਨੂੰ ਦੇਖ ਰਹੇ ਹਨ, ਜਿਨ੍ਹਾਂ ਨੇ ਆਪਣਾ ਫੋਨ ਨੰਬਰ ਦਿੱਤਾ ਹੈ, ਆਪਣਾ ਐਡਰੈਸ ਦਿੱਤਾ ਹੈ, ਆ ਕੇ ਇਹਨਾਂ ਦੀ ਸਿੱਧੀ ਹੈਲਪ ਵੀ ਕਰ ਸਕਦੇ ਹਨ, ਕਿਉਂਕਿ ਅੱਜ ਤੱਕ ਕਿਸੇ ਨੇ ਬਾਂਹ ਨਹੀਂ ਫੜੀ, ਲੇਕਿਨ ਫੋਨ ਬੜੇ ਆਏ ਕਿ ਤੁਹਾਡੀ ਹੈਲਪ ਕਰਾਂਗੇ। ਤਾਂ ਇੱਕ ਇਹਨਾਂ ਦੀ ਇਹ ਜੋ ਬ ਸਾਨੂੰ ਵੱਡੀ ਹੈਲਪ ਇਹੀ ਹੋਵੇਗੀ ਜੇ ਇਹਨਾਂ ਦਾ ਮਕਾਨ ਬਣਾ ਕੇ ਦੇ ਦਿੱਤਾ ਜਾਵੇ, ਤਾਂ ਇਹਨਾਂ ਦੀ ਮੰਗ ਹੈ ਕਿ ਇਹਨਾਂ ਦੇ ਮਕਾਨ ਬਣ ਬਣਾ ਕੇ ਦੇ ਦਿੱਤਾ ਜਾਵੇ ਤਾਂ ਇਹਨਾਂ ਦਾ ਕਿਰਾਇਆ ਬਚ ਜੂਗਾ, ਆਪਣਾ ਜੋ ਮਕਾਨ ਹੈ ਇਹਨਾਂ ਦਾ ਬਣ ਜੂਗਾ, ਸਿਰ 'ਤੇ ਛੱਤ ਹੋ ਜਾਵੇਗੀ। ਬਾਕੀ ਜੋ ਤਿੰਨ ਹਜ਼ਾਰ ਰੁਪਏ ਇਹਨਾਂ ਨੂੰ ਪੈਨਸ਼ਨ ਆਉਂਦੀ ਹੈ, ਉਹਦੇ ਨਾਲ ਕਿਤੇ ਨਾ ਕਿਤੇ ਇਹਨਾਂ ਨੂੰ ਸੌਖਾ ਹੋ ਜਾਵੇਗਾ। ਮਾਤਾ ਜੀ ਦੀ ਗੱਲ ਕੀਤੀ ਜਾਵੇ, ਪੋਲੀਓ ਹੋਇਆ ਹੈ, ਅਧਰੰਗ ਦੇ ਮਰੀਜ਼ ਨੇ, ਹਾਰਟ ਦੇ ਮਰੀਜ਼ ਨੇ। ਸਾਨੂੰ ਵੱਡੀ ਗੱਲ ਹੈ ਕਿ ਬਿਮਾਰੀ ਹੈ ਜੋ ਬਹੁਤ ਭਿਅੰਕਰ ਹੈ, ਲੇਕਿਨ ਦਵਾਈ ਪ੍ਰੋਪਰ ਨਹੀਂ ਮਿਲ ਪਾ ਰਹੀ, ਜਿਸ ਕਾਰਨ ਘਰ ਦੇ ਹਾਲਾਤ ਵਧੀਆ ਜੋ ਬਹੁਤ ਮਾੜੇ ਬਣੇ ਹੋਏ ਆ। ਅਤੇ ਵਧੀ ਵੀਰ ਦੀ ਇਹ ਇੱਛਾ ਹੈ ਕਿ ਆਪਣੇ ਮਾਂ ਬਾਪ ਦੀ ਸੇਵਾ ਕਰ ਸਕੇ, ਲੇਕਿਨ ਵਿਚਾਰਾ ਆਪ ਨਹੀਂ ਦੇਖ ਸਕਦਾ ਤਾਂ ਸੇਵਾ ਕਰਨ ਦੇ ਵਿੱਚ ਅਸਮਰੱਥ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਹਮਦਰਦ ਟੀਵੀ।